ਸਿਰ ਦੇ ਤਾਜ ਹੋ, ਪਰ ਸਾਡੇ ਬੰਦੇ ਨੂੰ ਨਹੀਂ ਵੇਖਦਾ। ਮੈਂ ਤਾਂ ਅੱਕ ਕੇ ਉੱਠਿਆ। ਲੜ ਨਾ ਯਾਰ ਮੇਰੇ ਨਾਲ, ਲੜ ਨਾ ਮੇਰੇ ਨਾਲ। ਮੈਂ ਗੁੱਸੇ ਨਹੀਂ, ਸਾਰੀ ਪ੍ਰੈਸ ਦਾ ਅਸੀਂ ਹੱਥ ਜੋੜ ਕੇ ਤੇ ਸਿਰ ਝੁਕਾ ਕੇ ਸਤਿਕਾਰ ਕਰਦੇ ਆਂ। ਤੇ ਜੇ ਕਿਸੇ ਨੇ ਐ ਕਹਿ ਦਈਏ ਵੀ ਮਾੜਾ ਜਿਹਾ ਪਾਸੇ ਹੋਣਾ, ਗੁੱਸੇ ਹੋਣਾ, ਉਹਦੀ ਮਰਜ਼ੀ ਹੈ। ਪਰ ਸਾਰੀ ਪ੍ਰੈਸ ਦਾ ਇੱਜ਼ਤ ਕਰਦੇ ਆਂ, ਹੱਥ ਜੋੜ ਕੇ ਬੇਨਤੀ ਕਰਦੇ ਆਂ, ਔਰ ਤੁਹਾਡੇ ਕਰਕੇ ਸਾਡੀਆਂ ਖਬਰਾਂ ਜਾਂਦੀਆਂ ਬਾਹਰ, ਤੁਹਾਡਾ ਬਹੁਤ ਧੰਨਵਾਦ। ਪਰ ਜੇ ਗੁੱਸੇ ਹੋਣਾ ਹੈ, ਇੰਨਾ ਗੁੱਸਾ ਨਹੀਂ ਚਾਹੀਦਾ ਵੀ ਕਿਸੇ ਕੈਮਰੇ ਵਾਲੇ ਨੂੰ ਮਾੜਾ ਜਿਹਾ ਪਾਸੇ ਕਹਿ ਦਈਏ ਤੇ ਉਹ ਕਹੇ ਸਾਰੀ ਪ੍ਰੈਸ ਨੇ ਜਾਣਾ ਹੈ। ਉਹ ਤੁਹਾਡੀ ਮਰਜ਼ੀ ਹੈ। ਹੈਲੋ ਯਾਰ, ਸਾਈਡ ਤੇ ਹੋ ਯਾਰ ਬਾਈ। ਇੰਨਾ ਡਰ ਡਰ ਕੇ ਅਸੀਂ ਕੰਮ ਨਹੀਂ ਚਲਾ ਸਕਦੇ। ਬਾਈ ਜੀ, ਉਹ ਜਿਹੜੇ ਮਗਰ ਖੜੇ ਆ ਬੰਦੇ, ਉਹਨਾਂ ਦੀ ਕਦਰ ਕਰੋ ਯਾਰ। ਆ ਬਾਈ, ਤੂੰ ਵੀ ਬਾਈ, ਹੈਲੋ, ਸਟੇਜ ਤੋਂ ਪਾਸੇ ਚਲੋ ਨਾ। ਆਹ ਕੋਈ ਗੱਲ ਹੈ ਯਾਰ? ਪਰਾਂ ਨੂੰ ਹੋ ਜਾਓ। ਮਾਰੋ ਤਾੜੀ ਬਈ, ਸਹੀ ਗੱਲ ਹੈ।